ਧੰਨ ਧੰਨ ਬਾਬਾ ਜੋਗੀ ਪੀਰ ਜੀ ਚਹਿਲ, ਪਿੰਡ ਰੱਲਾ ਭੋਪਾਲ। ਸੋ pyareo, ਇੱਕ ਬਹੁਤ ਹੀ ਸ਼ਾਨਦਾਰ ਮੇਲਾ ਲੱਗਦਾ ਜਿਹਦੇ ਵਿੱਚ ਖਾਸ ਕਰਕੇ ਚਹਿਲ ਭਾਈਚਾਰੇ ਦੇ ਜਿੰਨੇ ਵੀ ਪਿੰਡ ਨੇ ਉਹ ਤਕਰੀਬਨ ਹਾਜ਼ਰੀ ਯਕੀਨਨ ਲਵਾਉਂਦੇ ਨੇ। ਬਾਕੀ ਦੂਰ ਨੇੜੇ ਦੀਆਂ ਸੰਗਤਾਂ ਆ ਕੇ ਦਰਸ਼ਨ ਕਰਦੀਆਂ ਨੇ। ਬਹੁਤ ਹੀ ਦੇਖਣਯੋਗ ਭਰਵਾਂ ਤੇ ਸੋਹਣਾ ਮੇਲਾ ਹੁੰਦਾ ਹੈ ਬਾਬਾ ਜੋਗੀ ਪੀਰ ਜੀ ਚਹਿਲ, ਪਿੰਡ ਰੱਲਾ ਭੋਪਾਲ। ਲਓ ਜੀ, ਤੁਹਾਨੂੰ ਪੂਰਾ ਦ੍ਰਿਸ਼ ਦਿਖਾ ਰਹੇ ਹਾਂ ਬਾਬਾ ਜੋਗੀ ਪੀਰ ਜੀ ਦਾ। ਇੱਥੋਂ ਡਿਉਢੀ ਸ਼ੁਰੂ ਹੋ ਕੇ ਆਪਾਂ ਬਾਹਰਲੇ ਪਾਸੇ ਵੀਡੀਓ ਦੇਖੀ ਸੀ। ਇਹ ਰਸਤੇ ਤੋਂ ਲੈ ਕੇ ਅੰਦਰ ਵੱਲ ਨੂੰ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ ਜੀ। ਇੱਥੋਂ ਲੈ ਕੇ ਅੱਗੇ ਉੱਪਰ ਇਹ ਆ ਗਈ ਬਾਬਾ ਜੀ ਦੀ ਬੁਲੰਦ, ਜੋ ਕਿ ਨਵੀਂ ਉਸਾਰੀ ਹੋ ਰਹੀ ਹੈ। ਇਹ ਕਾਫੀ ਪੁਰਾਣੀ ਸੀ, ਜੋ ਕਿ ਡਿੱਗ ਕੇ ਟੁੱਟ ਕੇ ਇੱਟਾਂ ਡਿੱਗਣ ਲੱਗ ਗਈਆਂ ਸੀ ਸਾਈਡਾਂ ਤੋਂ। ਇਹਦੇ ਨੇੜੇ ਜਾਣ ਤੋਂ ਵੀ ਮਨਾ ਕੀਤਾ ਹੋਇਆ ਸੀ, ਬੋਰਡ ਲੱਗਿਆ ਸੀ ਕਿ ਬੁਲੰਦ ਦੇ ਨੇੜੇ ਨਾ ਜਾਓ। ਸੋ ਉਹ ਦੇਖੋ ਜੀ, ਇੱਥੇ ਦੂਰ ਦੂਰ ਤੋਂ ਸੰਗਤਾਂ ਆ ਕੇ ਮੇਲੇ ਨੂੰ ਲੰਗਰ ਲਾਉਂਦੀਆਂ ਨੇ। ਜੋ ਵੀ ਚੇਤ ਦੀ ਤੀਜ ਚੌਥ ਆਊਗੀ ਵੀਰੋ, ਦੂਜ ਤੀਜ ਚੌਥ ਆਊਗੀ ਚੇਤ ਦੀ, ਉਦੋਂ ਮੇਲਾ ਹੋਊਗਾ। ਵੈਸੇ ਤਿੰਨ ਚਾਰ ਦਿਨ ਬਾਅਦ ਮੇਲਾ ਸ਼ੁਰੂ ਹੀ ਹੈ। ਇਹ ਮੇਲੇ ਇਸ ਵਾਰ ਭੁਲੇਖੇ 'ਚ ਦੋ ਵਾਰ ਲੱਗ ਜਾਂਦੇ ਨੇ। ਜੇਕਰ ਇਹ ਵਿਸਾਖ 'ਚ ਚੇਤ ਚੇਤ 'ਚ ਆਹੀ ਮੇਲਾ ਆਊ ਵੀਰੋ, ਕਿਉਂਕਿ ਤਕਰੀਬਨ ਕੱਲ੍ਹ ਨੂੰ ਆ ਗਈ ਚੌਦਾਂ, ਬਸ ਉਸ ਤੋਂ ਬਾਅਦ ਮੱਸਿਆ ਇੱਕੋਂ ਦੂਜ ਤੀਜ ਚੌਥ ਦਾ ਮੇਲਾ ਹੋਊਗਾ ਜੀ। ਤਿੰਨ ਕੁ ਦਿਨ ਮੇਲੇ ਦੇ ਵਿੱਚ ਬਾਕੀ ਨੇ। ਦੇਖੋ ਦੁਕਾਨਾਂ ਵਗੈਰਾ ਬਾਹਰ ਲੱਗ ਰਹੀਆਂ ਨੇ, ਪ੍ਰਬੰਧ ਹੋ ਰਹੇ ਨੇ। ਸੋ ਦੂਰੋਂ ਨੇੜਿਓਂ ਜਿਹੜੀਆਂ ਵੀ ਸੰਗਤਾਂ ਬਾਬਾ ਜੀ ਦਰਸ਼ਨ ਕਰਨਾ ਚਾਹੁੰਦੀਆਂ ਨੇ ਉਹ ਆ ਕੇ ਮੇਲੇ ਦੇ ਵਿੱਚ ਹਾਜ਼ਰੀ ਲਵਾ ਸਕਦੀਆਂ ਨੇ। ਦੇਖੋ ਜੀ, ਤੁਹਾਨੂੰ ਪੂਰਾ ਦ੍ਰਿਸ਼ ਦਿਖਾਉਣੇ ਆ ਬਾਬਾ ਜੋਗੀ ਪੀਰ ਜੀ ਦਾ। ਧੰਨ ਧੰਨ ਬਾਬਾ ਜੋਗੀ ਪੀਰ ਜੀ ਚਹਿਲ, ਪਿੰਡ ਅਲੀ ਸ਼ੇਰ ਖੁਰਦ, ਆ ਪਿੰਡ ਰੱਲਾ ਭੋਪਾਲ। ਦੇਖੋ ਜੀ, ਇਸ ਤੋਂ ਇਹ ਜਗ੍ਹਾ ਸਿੱਧੀ ਆ ਰਹੀ ਹੈ ਗੇਟਾਂ ਤੋਂ। ਇੱਧਰ ਲੰਗਰ ਵਗੈਰਾ ਦੇ ਪੁਖਤਾ ਪ੍ਰਬੰਧ ਕੀਤੇ ਜਾਂਦੇ ਨੇ। ਇਹ ਆ ਗਈ ਬਾਬਾ ਜੀ ਦੀ ਸਿੱਧੀ ਬੁਲੰਦ ਅੱਗੇ। ਦੇਖੋ ਸੰਗਤੋ, ਧੰਨ ਧੰਨ ਬਾਬਾ ਜੋਗੀ ਪੀਰ ਜੀ। ਉੱਪਰ ਸੰਗਤਾਂ ਮੱਥਾ ਟੇਕਦੀਆਂ ਨੇ। ਆਹ ਵੇਖੋ ਜੀ, ਇਹ ਹੈ ਬਾਬਾ ਜੋਗੀ ਪੀਰ ਦਾ ਪੂਰਾ ਦ੍ਰਿਸ਼। ਭੀੜ ਦੇ ਸਮੇਂ ਸੰਗਤਾਂ ਨੂੰ ਸ਼ਾਇਦ ਦਰਸ਼ਨ ਨਹੀਂ ਹੁੰਦੇ। ਇੱਥੋਂ ਆਪਾਂ ਪੂਰੇ ਤੁਹਾਨੂੰ ਲਾਈਵ ਦਰਸ਼ਨ ਕਰਵਾਉਂਦੇ ਆ ਬਾਬਾ ਜੋਗੀ ਪੀਰ ਜੀ ਦੇ। ਲਓ ਜੀ, ਆ ਸਾਹਮਣੇ ਇੱਥੋਂ ਜਾ ਕੇ ਅੱਗੇ ਇੱਥੇ ਮੱਥਾ ਟੇਕਦਾ ਜੀ ਬਾਬਾ ਜੀਆਂ ਦਾ ਇੱਥੇ, ਠੀਕ ਹੈ। ਇਸ ਤੋਂ ਬਾਅਦ ਇਹ ਜਗ੍ਹਾ ਆਉਣ ਦੀ ਆ, ਇਹ ਜਗ੍ਹਾ ਜਾਣ ਦੀ ਬਣੀ ਹੋਈ ਹੈ।
ਇੱਧਰ ਪਾਰਕਿੰਗ ਵਗੈਰਾ ਸਭ ਕੁਝ ਬਣਿਆ ਹੋਇਆ ਜੀ। ਇੱਥੇ ਸੰਗਤਾਂ ਬੈਠਦੀਆਂ ਨੇ, ਰੈਸਟ ਕਰਦੀਆਂ ਨੇ। ਔਰ ਇਹ ਦੇਖੋ ਜੀ ਪੂਰਾ ਦ੍ਰਿਸ਼। ਇਹ ਆ ਗਿਆ ਜੀ ਸਰੋਵਰ ਬਾਬਾ ਜੀ ਦਾ। ਇਹ ਆ ਗਿਆ ਜੀ ਸਰੋਵਰ ਨਹਾਉਣ ਵਾਲਾ। ਦੇਖੋ, ਪੂਰੀ ਤੁਹਾਨੂੰ ਵੀਡੀਓ ਦਿਖਾਉਂਦੇ ਆ ਲਾਈਵ। ਬਾਬਾ ਜੋਗੀ ਪੀਰ ਜੀ, ਚਹਿਲ, ਰੱਲਾ, ਭੋਪਾਲ। ਦੇਖੋ ਜੀ ਪੂਰੀ ਜਗ੍ਹਾ। ਇੱਥੇ ਸੰਗਤਾਂ ਬੜੇ ਸ਼ਰਧਾ ਦੇ ਨਾਲ, ਬੜੇ ਪਿਆਰ ਦੇ ਨਾਲ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ ਬਾਬਾ ਜੋਗੀ ਪੀਰ ਜੀ ਦੇ ਦਰਬਾਰ ਤੇ। ਲਓ ਜੀ, ਇਹ ਸੀ ਜੀ ਪੂਰਾ ਦ੍ਰਿਸ਼ ਬਾਬਾ ਜੋਗੀ ਪੀਰ ਜੀ ਚਹਿਲ। ਦੇਖੋ ਬਾਪੂ ਜੀ। ਸੰਗਤ ਜੀ, ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਦੁਬਾਰਾ ਤੋਂ ਕਿ ਧੰਨ ਧੰਨ ਬਾਬਾ ਜੋਗੀ ਪੀਰ ਜੀ ਜਿਹਦਾ ਮੇਲਾ ਦੁਨੀਆ ਦੇ ਵਿੱਚ ਮਸ਼ਹੂਰ ਹੈ, ਖਾਸ ਕਰਕੇ ਚਹਿਲ ਭਾਈਚਾਰਾ, ਜੋ ਵੀ ਚਹਿਲ ਵੀਰਾਂ ਦੇ ਪਿੰਡ ਨੇ ਉਹ ਸਾਰੇ ਇੱਥੇ ਤਕਰੀਬਨ ਹਾਜ਼ਰੀ ਪੱਕਾ ਭਰਦੇ ਨੇ, ਪਰ ਬਾਕੀ ਦੂਰੋਂ ਨੇੜੋਂ ਵੀ ਸੰਗਤਾਂ ਆ ਕੇ ਇੱਥੇ ਮੱਥਾ ਟੇਕਦੀਆਂ ਨੇ। ਦੇਖੋ ਜੀ, ਜੈ ਬਾਬਾ ਜੋਗੀ ਪੀਰ। ਆਹ ਦੇਖੋ ਜੀ, ਇੱਥੇ ਜਗ੍ਹਾ ਰੋਕੀ ਹੋਈ ਹੈ ਸੰਗਤਾਂ ਨੇ ਜਿੱਥੇ ਕੋਈ ਸੇਵਾ ਵਗੈਰਾ। ਦੇਖੋ, ਇੱਥੇ ਕਲੀ ਪਾ ਕੇ ਲਿਖਿਆ ਹੋਇਆ ਭੀਖੀ। ਇਹ ਇੰਨੀ ਜਗ੍ਹਾ ਵੀਰ ਕਵਰ ਕਰ ਗਏ ਨੇ। ਇੱਥੇ ਪਾਣੀ ਦੀ ਛਬੀਲ ਦਾ ਇਹ ਪ੍ਰਬੰਧ ਕਰਨਗੇ ਮੇਲੇ ਨੂੰ। ਮੇਲਾ ਕਦੋਂ ਹੈ ਜੀ? ਕੱਲ੍ਹ ਨੂੰ ਮੱਸਿਆ ਹੈ। ਉਸ ਤੋਂ ਬਾਅਦ ਵੀਰ ਆਉਂਦੀ ਇੱਕੋਂ ਦੂਜ, ਤੀਜ, ਚੌਥ ਦਾ ਤਿੰਨ ਦਿਨ ਮੇਲਾ ਹੋਊ ਜੀ ਬਾਬਾ ਜੋਗੀ ਪੀਰ ਜੀ ਦਾ। ਬਹੁਤ ਵਧੀਆ ਭਰਵਾਂ ਮੇਲਾ ਹੁੰਦਾ ਹੈ, ਆਸੇ-ਪਾਸੇ ਏਰੀਏ ਦੇ ਵਿੱਚ ਮਨਾਇਆ ਜਾਂਦਾ। ਸੋ ਜੋ ਵੀ ਸੰਗਤਾਂ ਦੂਰ ਨੇੜਿਓਂ ਦਰਸ਼ਨ ਕਰਨਾ ਚਾਹੁੰਦੀਆਂ ਨੇ, ਬਾਬਾ ਜੀ ਦੇ ਦਰਬਾਰ ਤੇ ਆ ਕੇ ਦਰਸ਼ਨ ਕਰ ਸਕਦੇ ਨੇ। ਮੇਲਾ ਬਾਬਾ ਜੋਗੀ ਪੀਰ ਜੀ ਚਹਿਲ, ਪਿੰਡ ਰੱਲਾ, ਭੋਪਾਲ। ਮਾਨਸਾ ਤੋਂ, ਭੀਖੀ ਤੋਂ, ਰੱਲੇ ਤੋਂ ਆਮ ਬੱਸਾਂ ਦੀ ਸਰਵਿਸ ਚੱਲਦੀ ਹੈ ਜੀ। ਇਹ ਤਿੰਨੋਂ ਪਿੰਡ ਨੇੜੇ ਪੈਂਦੇ ਆ। ਬਰਨਾਲੇ ਤੋਂ ਆਉਂਦੇ ਹੋ, ਮਾਨਸਾ ਤੋਂ ਆਉਂਦੇ ਹੋ, ਰੱਲਾ ਉਤਰ ਜਾਓ। ਭੀਖੀ ਤੋਂ ਸਪੈਸ਼ਲ ਬੱਸਾਂ ਆਉਂਦੀਆਂ ਨੇ ਜੀ। ਅਤੇ ਜਿਹੜੇ ਵੀਰ ਬਰਨਾਲਾ ਸਾਈਡ ਤੋਂ ਆਉਣਾ ਚਾਹੁੰਦੇ ਹੋ, ਬਰਨਾਲਾ ਆ ਕੇ ਵੀ ਰੱਲੇ ਹੀ ਉਤਰਨਾ ਹੀ ਪੈਣਾ। ਇਹ ਦੋ ਤਿੰਨ ਪਾਸਿਓਂ ਵਿਚਾਲੇ ਸੈਂਟਰ ਦੇ ਵਿੱਚ ਪੈਂਦਾ। ਧੰਨਵਾਦ ਜੀ।